ਇੱਥੇ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਮੇਰੇ ਪਿੱਛੇ ਦੇਖ ਸਕਦੇ ਹੋ, ਮੈਂ ਆਪਦੇ ਕੈਮਰਾਮੈਨ ਨੂੰ ਕਹਾਂਗਾ ਅੱਗੇ ਤੋਂ ਆਜੋ। ਸੋ ਮੇਰੇ ਪਿੱਛੇ ਦੇਖ ਸਕਦੇ ਹੋ ਸਤਲੁਜ ਦਰਿਆ ਜੋ ਕਿ ਤੇਜ਼ ਵਹਾਅ ਆ, ਚੱਲ ਰਿਹਾ ਹੈ। ਸੋ ਇੱਥੋਂ ਦੇ ਸਥਾਨਿਕ ਲੋਕਾਂ ਦਾ ਕਹਿਣਾ ਸੀਗਾ ਵੀ ਪਾਣੀ ਦਾ ਪੱਧਰ 1 ਫੁੱਟ, 1.5 ਫੁੱਟ ਦੇ ਕਰੀਬ ਵਧਿਆ। ਮੇਰੇ ਪਿੱਛੇ ਦੇਖ ਸਕਦੇ ਹੋ ਸਤਲੁਜ ਦਰਿਆ ਆ ਜੋ ਪੂਰਾ ਚੱਲ ਰਿਹਾ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਤਸਵੀਰਾਂ ਦਿਖਾ ਦਿਓ ਪਿੱਛੇ ਸਾਰੇ ਪੂਰੇ ਦਰਿਆ ਦੀਆਂ। ਸੋ ਗਰਾਊਂਡ ਰਿਪੋਰਟ ਕਰਨ ਲਈ ਅਸੀਂ ਪਹੁੰਚੇ ਸੀਗੇ ਸਤਲੁਜ ਦਰਿਆ ਤੇ। ਇੱਥੋਂ ਢਾਣੀ ਸੱਦਾ ਸਿੰਘ ਜੋ ਅੱਗੇ ਦਰਿਆ ਆ ਪਾਰ ਕਰਕੇ ਜਾਣਾ ਪੈਂਦਾ ਹੈ, ਬੇੜੀ ਦੇ ਜ਼ਰੀਏ ਜਾਣਾ ਪੈਂਦਾ ਹੈ। ਸੋ ਉੱਥੋਂ ਦੇ ਹਾਲਾਤ ਵੀ ਬਹੁਤ ਭਿਆਨਕ ਬਣੇ ਹੋਏ ਹਨ। ਉੱਥੋਂ ਦੀਆਂ ਭਿਆਨਕ ਤਸਵੀਰਾਂ ਸਾਹਮਣੇ ਆ ਰਹੀਆਂ ਹਨ। ਸੋ ਦਰਿਆ ਨੇ ਵੀ ਭਿਆਨਕ ਰੂਪ ਧਾਰਿਆ ਹੋਇਆ ਹੈ। ਕਈ ਕਿਸਾਨਾਂ ਦੀਆਂ ਤੂੜੀਆਂ ਜੋ ਰੋੜ੍ਹ ਕੇ ਲੈ ਗਿਆ, ਕਈ ਕਿਸਾਨਾਂ ਦੇ ਪੱਠੇ ਡੁੱਬ ਗਏ, ਕਈ ਕਿਸਾਨਾਂ ਦੇ ਹਜ਼ਾਰਾਂ ਏਕੜ ਜੋ ਆ ਝੋਨੇ ਦੀ ਫਸਲ ਖਰਾਬ ਹੋ ਗਈ ਆ। ਕਈ ਕਿਸਾਨਾਂ ਨੇ ਆਪਣੇ ਆੜ੍ਹਤੀਆਂ ਤੋਂ ਲੈ ਕੇ ਇਹ ਝੋਨਾ ਵਗੈਰਾ ਲਾਇਆ ਸੀਗਾ, ਆਪਣੀਆਂ ਫਸਲਾਂ ਬੀਜੀਆਂ ਸੀਗੀਆਂ। ਸੋ 23 ਵਿੱਚ ਹੜ੍ਹਾਂ ਦੀ ਮਾਰ ਪਈ ਇਹਨਾਂ ਕਿਸਾਨਾਂ ਨੂੰ, ਹੁਣ 25 ਵਿੱਚ ਵੀ ਹੜ੍ਹਾਂ ਦੀ ਮਾਰ ਪੈ ਰਹੀ ਹੈ। ਸੋ ਜਿੰਨੀਆਂ ਫਸਲਾਂ ਸੀਗੀਆਂ, ਸਬਜ਼ੀਆਂ ਵਗੈਰਾ ਤਾਂ ਬਿਲਕੁਲ ਹੀ ਤਬਾਹ ਹੋ ਗਈਆਂ, ਝੋਨੇ ਵੀ ਡੁੱਬ ਚੁੱਕਿਆ। ਅਲੱਗ-ਅਲੱਗ ਜੋ ਪਿੰਡਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤੁਸੀਂ ਜੁੜੇ ਹੋ Fazilka 24 ਚੈਨਲ ਨਾਲ। ਮੈਂ ਤੁਹਾਡਾ ਦੋਸਤ ਰਮੇਸ਼ ਹਜ਼ਾਰਾ। ਅੱਜ ਗਰਾਊਂਡ ਰਿਪੋਰਟ ਕਰਨ ਲਈ ਅਸੀਂ ਪਹੁੰਚੇ ਸੀਗੇ ਵੱਖ-ਵੱਖ ਪਿੰਡਾਂ ਤੇ। ਇੱਥੋਂ ਦੇ ਤੁਹਾਨੂੰ ਅੱਗੇ ਦੀ ਤਸਵੀਰਾਂ ਦਿਖਾਵਾਂ ਤੇ ਮੇਰੇ ਪਿੱਛੇ ਦੇਖ ਸਕਦੇ ਹੋ ਪਾਣੀ ਬਹੁਤ ਡੂੰਘਾ ਸੀ, ਉੱਥੇ ਨਹੀਂ ਜਾ ਸਕਦੇ, ਲੇਕਿਨ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਸ ਤਰ੍ਹਾਂ ਪਾਣੀ ਦਾ ਤੇਜ਼ ਵਹਾਅ ਚੱਲ ਰਿਹਾ। ਮੇਰੇ ਪਿੱਛੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇੱਧਰ ਇੱਕ ਸੜਕ ਜਾਂਦੀ ਸੀਗੀ ਜੋ ਇੱਧਰ ਦੇਖ ਸਕਦੇ ਹੋ ਪੱਕੀ ਸੜਕ ਹੈ, ਪੂਰੀ ਤਰ੍ਹਾਂ ਇਹ ਪਾਣੀ ਵਿੱਚ ਘਿਰ ਚੁੱਕੀ ਹੈ। ਸੋ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਫਾਜ਼ਿਲਕਾ ਤੋਂ।
ਇੱਥੋਂ ਦੇ ਲੋਕ ਬਹੁਤ ਗਰੀਬ ਨੇ। ਇੱਥੋਂ ਦੇ ਸਿਰਫ ਚਾਰ ਚਾਰ ਕਨਾਲ ਹੀ ਹੈਗੇ ਨੇ, ਉਹ ਵੀ ਇੱਕ ਸਾਲ ਨਹੀਂ ਪੈਂਦਾ, ਦੂਜੇ ਸਾਲ ਵਿੱਚ ਸਾਰਿਆਂ ਦੀ ਜ਼ਮੀਨ ਡੁੱਬ ਜਾਂਦੀ ਏ। ਦਰਿਆ ਤਾਂ ਨੂਰ ਸ਼ਾਹ ਏਰੀਏ ਤੋਂ ਘੱਟੋ ਘੱਟ ਵੀ 1 ਕਿਲੋਮੀਟਰ ਹੈ, ਉੱਥੇ ਵੀ ਮਾਰ ਪੈਂਦੀ ਹੈ ਜੀ। 1 ਕਿਲੋਮੀਟਰ ਵੱਲ ਮਾਰ ਪੈਂਦੀ ਏ ਤੇ ਉਹਦਾ ਇੱਥੇ ਗੁਜ਼ਾਰਾ ਕੋਈ ਨਹੀਂ ਚੱਲ ਰਿਹਾ। ਬਾਕੀ ਆਪਣਾ ਸੋਨਾ ਸਿੰਘ ਜੀ ਹੈਗੇ ਨੇ, ਉਹਨਾਂ ਨੇ ਵੀ ਨਹੀਂ ਇੱਥੇ ਆ ਕੇ ਚੱਕਰ ਲਾਇਆ ਵੀ ਅਸੀਂ ਕੋਈ ਗਰੀਬਾਂ ਦੀ ਮਦਦ ਕਰੀਏ। ਹਾਂ, ਉੱਧਰ ਕਾਵਾਂ ਵਾਲੀ ਪੱਤਣ ਤੇ ਉੱਧਰ ਜ਼ਰੂਰ ਜਾਂਦੇ ਨੇ, ਪਰ ਸਾਡੇ ਨੂਰ ਸ਼ਾਹ ਵਾਲੇ ਏਰੀਏ ਵਿੱਚ ਕੋਈ ਸੋਨਾ ਨਹੀਂ ਆਇਆ ਜੀ, ਕੋਈ ਘੁਬਾਇਆ ਸਿੰਘ ਨਹੀਂ ਆਇਆ ਜੀ, ਕੁਛ ਨਹੀਂ ਆਇਆ ਜੀ। ਇੱਥੇ ਵੇਖਣ ਨੂੰ ਹੀ ਨਹੀਂ ਆਏ ਵੀ ਇਹਨਾਂ ਦਾ ਲੋਕਾਂ ਦਾ ਕੀ ਹਾਲ ਹੈ, ਕੀ ਨਹੀਂ। ਇੱਥੋਂ ਦਾ ਬਹੁਤ ਹੀ ਬੁਰਾ ਹਾਲ ਹੈ। ਇੱਥੇ ਕੋਈ ਚਾਰਾ ਨਹੀਂ ਮੱਝਾਂ ਵਾਸਤੇ, ਮੱਝਾਂ ਭੁੱਖੀਆਂ ਮਰ ਰਹੀਆਂ ਨੇ ਜੀ। ਤੇ ਇੱਥੇ ਬਸ ਬਹੁਤ ਹੀ ਮੰਦੇ ਹਾਲ ਹੋਏ ਪਏ ਨੇ।
ਜੀ।
ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਸਾਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਅੱਗੇ 2027 ਵਿੱਚ ਵੋਟਾਂ ਆ ਰਹੀਆਂ, ਤੁਹਾਡੀ ਹੁਣ ਨਹੀਂ ਸਾਰ ਲੈ ਰਹੇ, ਫਿਰ ਇਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ?
ਸਰ, ਵੋਟਾਂ ਲੈਣ ਲੱਗੇ ਤਾਂ ਮਿੰਨਤਾਂ ਕਰਦੇ ਨੇ ਜੀ, ਸਾਨੂੰ ਵੋਟ ਪਾਓ ਜੀ। ਜਿੱਲੇ ਕੋਈ ਗੱਲ ਕਰੀਏ, ਹਾਂਜੀ ਵੋਟ ਸਾਨੂੰ ਦਿਓ, ਅਸੀਂ ਤੁਹਾਡੇ ਨਾਲ ਮੋਢਾ ਲਾ ਕੇ ਖੜਾਂਗੇ। ਜਿਸਲੇ ਪਾਣੀ ਆਂਦਾ ਹੈ, ਉਸਲੇ ਕੋਈ ਚੱਕਰ ਨਹੀਂ ਲਾਂਦਾ, ਕੋਈ ਹਾਲ ਚਾਲ ਨਹੀਂ ਪੁੱਛਦਾ, ਕੁਛ ਨਹੀਂ ਕਰਦਾ। ਠੀਕ ਹੈ ਜੀ। ਸਾਡਾ ਤਾਂ ਕਹਿਣ ਦਾ ਮਤਲਬ ਇਹ ਹੈ ਵੀ ਸਾਨੂੰ ਜਿਹੜਾ ਸਾਡਾ ਖਰਚਾ ਹੈ, ਝੋਨੇ ਦਾ ਖਰਚਾ ਜਿੰਨਾ ਕਰੀਦਾ, ਓਨਾ ਹੀ ਵਾਪਸ ਆ ਜਾਵੇ ਨਾ, ਤੇ ਸਾਨੂੰ ਬਹੁਤ ਜ਼ਰੂਰਤ ਹੈ ਝੋਨੇ ਦੇ ਖਰਚੇ ਦੀ। ਠੀਕ ਹੈ ਜੀ, ਬਾਕੀ ਤਾਂ ਸਾਨੂੰ ਰਹਿਣ ਦਿਓ, ਕੁਛ ਹੀ ਨਾ ਦੇਵਣ।
ਵੀਰ ਜੀ, ਜੋ ਸਮਾਜ ਸੇਵੀ ਹੈ, ਦੇਖ ਰਹੇ ਹੈਂ ਵੀਡੀਓ 'ਚ ਕਈ ਸਮਾਜ ਸੇਵੀ ਮਦਦ ਕਰ ਰਹੇ ਆ, ਲੇਕਿਨ ਜੋ ਪ੍ਰੈਕਟੀਕਲ ਤੁਸੀਂ ਦੇਖਿਆ ਕਿਤੇ?
ਨਹੀਂ ਜੀ, ਸਾਰਾ ਅਸੀਂ ਨਹੀਂ ਦੇਖਿਆ, ਕਿਸੇ ਦੀ ਮਦਦ ਨਹੀਂ ਹੋ ਰਹੀ ਜੀ। ਇਹ ਸਰਕਾਰਾਂ ਬਸ ਨਹੀਂ ਸਕਦੀਆਂ। ਕੰਮ ਕਾਰ ਤਾਂ ਕੀ ਕਰਾਣੇ ਸਾਡੇ ਤਾਂ, ਜਦੋਂ ਹੜ੍ਹ ਆਉਂਦੇ ਨੇ, ਇੰਨਾ ਹੀ ਕਰ ਦੇਵਣ ਨਾ, ਇੰਨਾ ਹੀ ਸਾਨੂੰ ਕੋਈ ਰੋਜ਼ਾਨਾ ਦੇ ਦੇਵਣ ਨਾ, ਉਹ ਹੀ ਚੰਗਾ ਹੈ। ਠੀਕ ਹੈ ਜੀ। ਇਹ ਵੀ ਸਾਡੇ ਪਿਛਲੇ ਸਾਲ ਡੁੱਬੀ ਸੀ 2023 ਵਿੱਚ, ਉਦੋਂ ਵੀ 6500-6500 ਰੁਪਈਆ ਦੇ ਕੇ ਇਹਨਾਂ ਨੇ ਸਾਨੂੰ ਬੁਲਾ ਲਿਆ ਜੀ। ਮੁੜ ਵੋਟਾਂ ਲੈਣ ਆ ਗਏ ਜੀ। ਮੁੜ ਵੋਟਾਂ ਲੈ ਕੇ ਆ ਹੁਣ ਮੁੜ ਪਾਣੀ ਆ ਚੁੱਕਾ ਹੈ 2025 ਚ। ਕੋਈ ਇੱਥੇ ਕੋਈ ਸੰਭਾਵਨਾ ਨਹੀਂ, ਕੋਈ ਕੁਛ ਨਹੀਂ ਗੀ ਜੀ।
ਜੀ ਵੀਰ ਜੀ, ਆਮ ਆਦਮੀ ਪਾਰਟੀ ਬਦਲਾਵ ਦੇ ਨਾਂ ਤੇ ਇੱਕ ਸਰਕਾਰ ਆਈ ਸੀਗੀ, ਜਿੱਥੇ ਲੋਕਾਂ ਨੂੰ ਬਹੁਤ ਵਿਸ਼ਵਾਸ ਸੀਗਾ, ਭਗਤ ਸਿੰਘ ਦੇ ਸੁਪਨਿਆਂ ਤੇ ਲੋਕਾਂ ਨੂੰ ਦਿਖਾ ਕੇ ਸਰਕਾਰ ਆਈ ਆ। 3.5 ਸਾਲ ਹੋ ਗਏ ਆ, ਇਹ ਸਰਕਾਰ ਨੇ ਕੋਈ ਕਿਸਾਨਾਂ ਵਾਸਤੇ ਜਾਂ ਮਜ਼ਦੂਰਾਂ ਵਾਸਤੇ ਕੰਮ ਕੀਤੇ ਆ ਜੀ?
ਨਹੀਂ ਜੀ, ਇਹ ਸਰਕਾਰ ਨੇ ਕੋਈ ਹੱਲ ਨਹੀਂ ਕੀਤਾ ਕਿਸੇ ਮਜ਼ਦੂਰਾਂ ਵਾਸਤੇ ਜਾਂ ਕਿਸਾਨਾਂ ਵਾਸਤੇ। ਕਿਸਾਨ ਉਵੇਂ ਹੀ ਡੁੱਬੀ ਜਾਂਦੇ ਨੇ ਪਹਿਲਾਂ ਜਿਹਾਂ, ਜਿਵੇਂ ਪਹਿਲਾਂ ਆ ਰਿਹਾ ਹੜ੍ਹ, ਉਵੇਂ ਹੀ ਅਜੇ ਡੁੱਬੀ ਜਾ ਰਹੇ ਨੇ। ਜੀ। ਹਾਂਜੀ।
ਵੀਰ ਜੀ, ਇੱਕ ਜੋ ਉਸ ਤਰ੍ਹਾਂ ਹੜ੍ਹਾਂ ਨੂੰ, ਮਤਲਬ ਤੁਹਾਡਾ ਕੀ ਕਹਿਣਾ, ਤੁਸੀਂ ਬਾਰਡਰ ਪੱਟੀ ਤੇ ਰਹਿੰਦੇ ਹੋ, ਹੜ੍ਹ ਦਾ ਹਰ ਵਾਰ ਮਾਰ ਝੇਲਦੇ ਹੋ, ਜੰਗ ਦੀ ਮਾਰ ਝੇਲਦੇ ਹੋ, ਕਦੇ ਕਰੋਨਾ ਆ ਜਾਂਦਾ ਹੈ, ਇਹ ਹੜ੍ਹ ਨੇ, ਤੁਹਾਡੇ ਕੋਲ ਕੋਈ ਸੋਲੂਸ਼ਨ ਹੋਵੇ, ਜਿਸ ਤਰ੍ਹਾਂ ਸਰਕਾਰ ਤੱਕ Fazilka 24 ਤੁਹਾਡੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰੇਗਾ, ਇਸ ਦਾ ਕਿਸੇ ਤਰ੍ਹਾਂ ਦਾ ਹੱਲ ਹੋ ਸਕਦਾ ਬੰਨ੍ਹ ਬਣਾ ਕੇ ਜਾਂ ਕੁਛ?
ਹਾਂਜੀ, ਇੱਕ ਵਾਰ ਕਿਹਾ ਨੇ ਜੀ, ਪਿਛਲੇ ਸਾਲ 2023 ਚ ਪਾਣੀ ਆਇਆ ਸੀ, ਉਦੋਂ ਕਹਿੰਦੇ ਸੀ ਵੀ ਬੰਨ੍ਹ, ਅਸੀਂ ਦਰਿਆ ਨੂੰ ਬੰਨ੍ਹ ਪਾ ਦਿਆਂਗੇ। ਅਜੇ ਤੱਕ ਇਹ ਤਾਂ ਹੱਲ ਹੋਇਆ ਨਹੀਂ ਜੀ। ਕਹਿ ਕੇ ਚਲੇ ਗਏ ਨੇ, ਬਾਕੀ ਨਿਸ਼ਾਨਦੇਹੀ ਵੀ ਹੋ ਗਈ ਏ ਤੇ ਬਾਕੀ ਇਹ ਬੰਨ੍ਹ ਨਹੀਂ ਪਿਆ ਜੀ।
ਜੀ। ਅਗਰ ਜੇਕਰ ਬੰਨ੍ਹ ਸਰਕਾਰ ਬਣਾਉਂਦੀ ਹੈ ਤਾਂ ਇਹਦਾ ਪਾਣੀ ਦਾ ਹੱਲ ਹੋ ਸਕਦਾ ਪ੍ਰੋਪਰ ਤਰੀਕੇ ਨਾਲ?
ਹਾਂਜੀ, ਹਾਂਜੀ, ਹੱਲ ਹੋ ਸਕਦਾ ਜੀ। ਜਦੋਂ ਬੰਨ੍ਹ ਬਣ ਗਿਆ ਤਾਂ ਉਸ ਤੋਂ ਬਾਅਦ ਦਰਿਆ ਦੇ ਵਿੱਚ ਵਿੱਚ ਪਾਣੀ ਰਹੇਗਾ, ਬਾਹਰ ਨਹੀਂ ਆਏਗਾ ਜੀ। ਇਹ ਸਾਡਾ ਹੱਲ ਜ਼ਰੂਰੀ ਹੈ, ਬੰਨ੍ਹ ਤਾਂ ਬਣਾਉਣਾ ਜ਼ਰੂਰੀ ਹੱਲ ਹੈ ਜੀ। ਜੀ। ਹਾਂਜੀ, ਅਸੀਂ ਬਹੁਤ ਖੁਸ਼ ਹਾਂ।
ਜੀ। ਸੋ ਇਸ ਵੀਰ ਜੀ ਨਾਲ ਦੁਬਾਰਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਹਾਂਜੀ ਵੀਰ ਜੀ, ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਤੇ ਇਹ ਕਹਿਣਾ, ਗੱਲ ਕਰੂੰ ਸੀਗਾ, ਤੁਸੀਂ ਸ਼ਹੀਦ ਭਗਤ ਸਿੰਘ ਦਾ ਨਾਮ ਲਿਆ। ਜੀ। ਠੀਕ ਹੈ, ਮੈਂ ਕਹਿੰਦਾ ਇੱਥੇ ਸ਼ਹੀਦ ਭਗਤ ਸਿੰਘ ਦੀ ਕੋਈ ਜੁੱਤੀ ਵਰਗਾ ਵੀ ਨਹੀਂ ਗਾ।
ਜੀ, ਜੀ।
ਆਪਣੇ ਆਪ ਨੂੰ ਬਹੁਤ ਕਹਿੰਦੇ ਨੇ ਵੀ ਅਸੀਂ ਸ਼ਹੀਦ ਭਗਤ ਸਿੰਘ ਦੇ ਜਾਂ ਊਧਮ ਸਿੰਘ ਦੇ, ਜਿਹੜੇ ਆਪਣੇ ਪਹਿਲਾਂ ਹੋਏ ਨੂੰ ਆਪਣੇ ਕ੍ਰਾਂਤੀਕਾਰੀ, ਅਸੀਂ ਉਹਨਾਂ ਦੇ ਮਤਲਬ ਕਹਿਣ ਤੇ ਜਾਂ ਉਹਨਾਂ ਦੇ ਪੂਰਨਿਆਂ ਤੇ ਚੱਲਾਂਗੇ, ਪਰ ਇਹੋ ਜਿਹੀ ਕੋਈ ਗੱਲ ਵੀ ਨਹੀਂ। ਇਹ ਸਿਰਫ ਵੋਟ ਦਾ ਤੇ ਨੋਟ ਦਾ ਇਹਨਾਂ ਦਾ ਹੈਗਾ, ਹੋਰ ਕੁਝ ਵੀ ਨਹੀਂ ਕਰ ਸਕਦਾ ਕੋਈ ਵੀ।
ਵੀਰ ਜੀ, ਅੱਗੇ 2027 'ਚ ਫਿਰ ਇਲੈਕਸ਼ਨ ਹੋਣੇ ਆ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਬਸ ਉਦੋਂ ਵੋਟਾਂ ਹੀ, ਪਹਿਲਾਂ ਗੱਲ ਤੁਹਾਨੂੰ ਕਰ ਚੁੱਕੇ ਹਾਂ, ਉਦੋਂ ਵੋਟਾਂ ਹੀ ਉਹਨਾਂ ਦੇ ਪੱਕੀਆਂ ਹੋਣਗੀਆਂ, ਹੋਰ ਕੁਝ ਨਹੀਂ ਪੱਕਾ ਹੋਣਾ।
ਜੀ, ਜੀ।
ਠੀਕ ਹੈ ਨਾ, ਜਿਹੜੀਆਂ ਸਾਡੀਆਂ ਪੱਕੀਆਂ ਵੋਟਾਂ ਨੇ, ਉਹ ਹੀ ਪੱਕੀਆਂ ਰਹਿਣਗੀਆਂ ਬਸ।
ਧੰਨਵਾਦ ਵੀਰ ਜੀ।
Thank you ਜੀ।
ਜੋ ਢਾਣੀ ਤੇ ਪਹੁੰਚੇ ਸੀਗੇ, ਜੋ ਆਸ-ਪਾਸੋਂ ਦਰਿਆ ਦੇ ਪਾਣੀ ਦੇ ਨਾਲ ਘਿਰੀ ਹੋਈ ਹੈ, ਸੋ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਸਮੱਸਿਆ ਆ ਰਹੀ ਹੈ। ਮੇਰੇ ਪਿੱਛੇ ਦੇਖ ਸਕਦੇ ਹੋ ਤੁਸੀਂ, ਤਸਵੀਰਾਂ 'ਚ ਸਾਫ਼ ਨਜ਼ਰ ਆ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਮਕਾਨ ਨੂੰ ਦਰਾੜਾਂ ਆ ਚੁੱਕੀਆਂ, ਦੇਖ ਸਕਦੇ ਹੋ। ਉਧਰ ਸਾਈਡਾਂ ਤੇ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਇੱਕ ਵਾਰੀ, ਤੁਸੀਂ ਦੇਖੋ ਕਿਸ ਤਰ੍ਹਾਂ ਇਹ ਪੱਕੇ ਮਕਾਨ ਨੂੰ ਦਰਾੜਾਂ ਆ ਚੁੱਕੀਆਂ। ਇਹ ਢਾਣੀ ਚਾਰ ਚੁਫੇਰੋਂ ਪਾਣੀ ਨਾਲ ਘਿਰੀ ਹੋਈ ਹੈ। ਸੋ ਗੱਲਬਾਤ ਕਰਦੇ ਹਾਂ ਜਿਨ੍ਹਾਂ ਦਾ ਘਰ ਹੈਗਾ। ਸੋ ਆਜੋ ਜੀ, ਕੀ ਨਾਮ ਹੈ ਤੁਹਾਡਾ ਜੀ?
ਜੋਗਿੰਦਰ ਸਿੰਘ।
ਜੀ। ਵੀਰ ਜੀ, ਵੇਖ ਰਹੇ ਹਾਂ ਜਿਸ ਤਰ੍ਹਾਂ ਪੱਕਾ ਕਮਰਾ ਹੈ, ਤੁਸੀਂ ਉੱਪਰ ਸਮਾਨ ਰੱਖ ਰਹੇ ਹੋ।
ਹਾਂਜੀ।
ਉੱਪਰੋਂ ਚਾਰ ਚੁਫੇਰੋਂ ਪਾਣੀ ਨਾਲ ਘਿਰਿਆ, ਨੀਆਂ ਬੈਠ ਸਕਦੀਆਂ, ਇਹ ਡਿੱਗ ਸਕਦੇ ਨੇ?
ਇਹ ਕਮਰੇ ਡਿੱਗ ਸਕਦੇ ਨੇ, ਮੰਨ ਲਓ ਵੀ।
ਜੀ।
ਕਮਰੇ ਡਿੱਗ ਜਾਣੇ ਨੇ, ਉਹ ਸਾਰੇ ਦਰੇੜਾਂ ਆ ਗਈਆਂ।
ਜੀ।
ਹਾਂ, ਦੂਜੇ ਕਮਰੇ ਤੇ ਰੱਖੇ ਬੈਠੇ, ਸਮਾਨ ਨਹੀਂ ਰੱਖਾ। ਦੂਜੇ ਕਮਰੇ ਰੱਖਾ ਇਹਨਾਂ ਨੇ।
ਜੀ।
ਹਾਂ, ਸਾਰੇ ਪਾਟੇ ਪਏ ਨੇ, ਮਾਲ ਸਾਡੀ ਕੋਈ ਹੈਲਪ ਨਹੀਂ ਕਰਦਾ, ਕੋਈ ਕੁਛ ਨਹੀਂ।
ਜੀ, ਸਰਕਾਰ ਵੱਲੋਂ 2023 ਵਿੱਚ ਵੀ ਹੜ੍ਹ ਆਏ ਸੀਗੇ?
ਨਹੀਂ ਆਏ, ਨਹੀਂ ਕੁਛ ਦਿੱਤਾ ਉਹਨਾਂ।
ਜੀ।
ਹਾਂ, ਕਿੰਨਾ ਸੁੱਕ ਤੇ ਬੈਠੇ, ਸਾਰੇ ਇੱਥੇ ਪਾਣੀ ਪਾਣੀ ਹੋ ਗਿਆ, ਕਿੰਨਾ ਸੁੱਕ ਤੇ ਬੈਠੇ ਦੇ ਆ ਗਏ ਨੇ, ਸਾਡੇ ਨਹੀਂ ਆਏ।
ਠੀਕ ਹੈ ਜੀ।
ਹਾਂ, ਆ ਵੇਖੋ, ਸਾਰੇ ਦਰੇੜਾਂ ਆਈਆਂ ਪਈਆਂ ਨੇ ਤੇ ਮੰਨ ਲਾ ਸਾਡੇ ਮਕਾਨ ਡਿੱਗਣ ਨੂੰ ਹੋਏ ਪਏ ਨੇ।
ਜੀ।
ਹਾਂ, ਵੇਖੋ ਤੁਸੀਂ।
ਸੋ ਇਹ ਸਨ ਜਿਨ੍ਹਾਂ ਦੀ ਢਾਣੀ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ, ਦਿਖਾ ਰਹੇ ਸੀਗੇ ਪੱਕੇ ਕਮਰੇ ਨੂੰ ਥਾਂ ਥਾਂ ਤੋਂ ਦਰਾੜਾਂ ਆ ਚੁੱਕੀਆਂ ਹੈ। ਲੇਕਿਨ ਇੱਥੇ ਇੱਕ ਵੱਡੇ ਸਵਾਲ ਜੋ ਖੜੇ ਹੋ ਰਹੇ ਆ, ਜੋ ਸਰਕਾਰਾਂ ਸੱਤਾ ਵਿੱਚ ਆਉਂਦੀਆਂ ਹਨ, ਸੱਤਾ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਦਾਅਵੇ ਕਰਦੀਆਂ ਹਨ, ਕਿਸਾਨ ਮਜ਼ਦੂਰ ਨੂੰ ਅਸੀਂ ਪੱਕੇ ਕਮਰੇ ਬਣਾ ਕੇ ਦੇਵਾਂਗੇ ਜਾਂ ਹੜ੍ਹ ਪ੍ਰਭਾਵਿਤ ਹੋਣਗੇ ਉਹਨਾਂ ਨੂੰ ਜੋ ਮੁਆਵਜ਼ਾ ਦੇਵਾਂਗੇ। ਲੇਕਿਨ ਇਹਨਾਂ ਦੇ ਵੱਡੇ ਆਰੋਪ ਆ, ਜਿਨ੍ਹਾਂ ਦੇ ਇੱਟ ਵੀ ਨਹੀਂ ਹਿਲਦੀ, ਜਿੱਥੇ ਪਾਣੀ ਨਹੀਂ ਪਹੁੰਚਦਾ, ਉਹਨਾਂ ਨੂੰ 1 ਲੱਖ ਰੁਪਏ ਜਾਂ 1 ਲੱਖ ਤੋਂ ਵੱਧ, 1,20,000 ਰੁਪਏ ਦੇ ਦਿੱਤਾ ਜਾਂਦਾ ਹੈ। ਜਿਨ੍ਹਾਂ ਦੇ ਅਸਲ ਹੱਕਦਾਰ ਹੈ, ਉਹਨਾਂ ਤੱਕ ਇਹ ਸਹੂਲਤ ਨਹੀਂ ਪਹੁੰਚਦੀ। ਸਾਡੀ ਡੀਸੀ Fazilka ਨੂੰ ਅਪੀਲ ਹੈ, ਬੇਨਤੀ ਹੈ, ਇਹਨਾਂ ਤੱਕ ਆ ਕੇ ਸਪੈਸ਼ਲ ਇਹਨਾਂ ਦੇ ਕਮਰਿਆਂ ਦਾ ਜੋ ਹੈ ਮੁਆਇਨਾ ਕਰਕੇ ਕਿਸੇ ਇਮਾਨਦਾਰ ਇਹਨਾਂ ਨੂੰ ਬਣਦਾ ਮੁਆਵਜ਼ਾ ਦੇ।
ਜੀ।
ਜੀ ਵੀਰ ਜੀ, ਅਸੀਂ ਪਿੱਛੇ ਢਾਣੀਆਂ ਤੇ ਜਾ ਕੇ ਆਏ ਸੀਗੇ। ਉੱਥੋਂ ਦੇ ਲੋਕਾਂ ਦਾ ਕਹਿਣਾ ਸੀਗਾ 2023 ਵਿੱਚ ਸਾਡੇ ਕੱਚੇ ਕਮਰੇ ਸੀ ਜਾਂ ਪੱਕੇ ਸੀ, ਡਿੱਗ ਪਏ ਸੀਗੇ, ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਜਿਹੜੇ ਦੂਸਰੇ ਬੰਨ ਦੇ ਜਿਹੜੇ ਦੂਸਰੀ ਸਾਈਡ ਸੀਗੇ, ਜਿਨ੍ਹਾਂ ਦੇ ਕਮਰੇ ਨਹੀਂ ਡਿੱਗੇ, ਉਹਨਾਂ ਨੂੰ 1,20,000 ਰੁਪਏ ਮਿਲਿਆ। ਇਹ ਕੀ ਗੱਲ ਸੱਚ ਹੈ ਜੀ?
ਇਹ ਸੱਚ ਹੈ ਜੀ। ਇਹ ਜੋ ਆਗੂ ਲੀਡਰ ਇਹਨਾਂ ਦੇ ਕਰਿੰਦੇ ਨੇ ਪਾਰਟੀਆਂ ਦੇ, ਉਹ ਮਕਾਨ ਪਹਿਲਾਂ ਲੈ ਜਾਂ, ਗਰੀਬ ਨੂੰ ਤੇ ਜਿਹਨੂੰ ਸਹਾਇਤਾ ਬਣਦੀ ਮਿਲਣੀ ਚਾਹੀਦੀ, ਉਹਨੂੰ ਤਾਂ ਮਿਲਦੀ ਨਹੀਂ ਜੀ ਇਹ।
ਜੀ।
ਇਹ ਸਭ ਭੇਡ ਚਾਲ ਚੱਲੀ ਖੜੀ ਹੈ ਜੀ। ਜੋ ਸਰਕਾਰ ਦੇ ਨੇੜੇ ਨੇ ਜਾਂ ਉਹਨਾਂ ਦੇ ਸਰਪੰਚ ਜਾਂ ਐਮਸੀ ਨੇ, ਉਹ ਫਾਇਦਾ ਜ਼ਿਆਦਾ ਲੈ ਗਏ ਨੇ, ਜਿਨ੍ਹਾਂ ਦੇ ਡਿੱਗੇ ਉਹਨਾਂ ਨੂੰ ਮਿਲੇ ਨਹੀਂ ਜੀ। ਗਰੀਬ ਬੰਦੇ ਨੂੰ ਮਿਲਦਾ ਹੀ ਨਹੀਂ ਜੀ।
ਜੀ, ਜੀ, ਜੀ।
ਹਾਂਜੀ।
ਜੋ ਹੜ੍ਹਾਂ ਦੀ ਮਾਰ, ਤੁਹਾਡਾ ਕਹਿਣ ਦਾ ਮਤਲਬ ਜੋ ਹੜ੍ਹਾਂ ਦੀ ਮਾਰ ਹੇਠ ਆਉਂਦੇ ਆ, ਉਹਨਾਂ ਨੂੰ ਨਹੀਂ ਮਿਲਦਾ, ਜੋ ਉਹਨਾਂ ਦੇ ਚਹੇਤੇ ਆ, ਉਹ ਲੈ ਜਾਂਦੇ ਆ।
ਹਾਂਜੀ, ਹਾਂਜੀ।
ਜੀ, ਜੀ।
ਹਾਂਜੀ। ਸੇ ਜੋ ਕਹਿੰਦੇ ਰਹੇ ਅਸੀਂ ਰਿਸ਼ਵਤ ਬੰਦ ਕਰਾਂਗੇ, ਰਿਸ਼ਵਤ ਅੱਗੇ ਨਾਲੋਂ ਡਬਲ ਹੋ ਚੁੱਕੀ ਹੈ ਜੀ।
ਜੀ।
ਜੋ ਨਰੇਗਾ ਚੱਲਦਾ ਜੀ, ਲਿਆਓ ਇੱਥੇ ਇੰਨੇ ਪੈਸੇ ਦਿਓ, ਹਾਜ਼ਰੀ ਲੱਗੇਗੀ, ਇਹ ਕੋਈ ਕਾਨੂੰਨ ਹੈ ਜੀ?
ਜੀ, ਜੀ।
ਇਹ ਅੱਗਲੀ ਸਰਕਾਰ ਨਾਲ ਹੀ ਮਾੜੇ ਹਾਲ ਹੋ ਗਏ ਜੀ। ਇਹ ਤਾਂ ਇੱਕ ਬਦਲਾਅ ਦੇ ਨਾਂ ਤੇ ਲਿਆਂਦੀ ਸਰਕਾਰ, ਅਸੀਂ ਆਵਦੀ ਅੱਖੀਂ ਵੇਖ ਲਏ ਬਦਲਾਅ ਇਸ ਤਰ੍ਹਾਂ ਹੁੰਦਾ ਜੀ।
ਜੀ।
ਹਾਂਜੀ।
ਹੋਰ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਸਰਕਾਰ ਦੇ ਅੱਗੇ ਅਪੀਲ ਕਰਦੇ ਹਾਂ ਵੀ ਇਹ ਸਾਨੂੰ ਮੁਆਵਜ਼ਾ ਨਹੀਂ ਚਾਹੀਦਾ, ਦਰਿਆ ਤੇ ਬੰਨ੍ਹ ਬੰਨ੍ਹਿਆ ਜਾਵੇ, ਦਰਿਆ ਦੀ ਕਟਾਈ ਹੋ ਕੇ ਉਹਦੇ ਤੇ ਬੰਨ੍ਹ ਬੰਨ੍ਹਿਆ ਜਾਵੇ, ਸਾਨੂੰ ਮੁਆਵਜ਼ਿਆਂ ਦੀ ਲੋੜ ਨਹੀਂ ਹੈਗੀ।
ਜੀ, ਜੀ।
ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਜ ਸਿੰਘ, ਪਿੰਡ ਨੂਰਸ਼ਾਹ ਤੋਂ ਮੈਂਬਰ ਪੰਚਾਇਤ।
ਮੈਂਬਰ ਪੰਚਾਇਤ।
ਹਾਂਜੀ, ਹਾਂਜੀ।
ਜੋ ਹੜ੍ਹਾਂ ਦੇ ਹਾਲਾਤ ਬਣੇ ਹੋਏ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹੜ੍ਹਾਂ ਦੇ ਹਾਲਾਤ ਇਹ ਕਾਫੀ ਦਿਨਾਂ ਤੋਂ ਤੁਸੀਂ ਵੇਖ ਰਹੇ ਹੋ, ਪਿੱਛੋਂ ਬਾਰਿਸ਼ਾਂ ਕਾਫੀ ਆ ਰਹੀਆਂ ਨੇ। ਪਿਛਲੇ ਵਿਚਾਰੇ ਕਈ ਦਿਨਾਂ ਤੋਂ ਉਹਦੇ ਆਪਣੇ ਗੁਲਾਬੇ ਵਾਲੇ ਪਾਸੇ ਤਾਂ ਪਾਣੀ ਆ ਗਿਆ। ਸਾਡੇ ਅੱਜ ਆ ਨੂਰਸ਼ਾਹ ਵਾਲੇ ਪੁਲ ਦੇ ਨਾਲ ਸਵੇਰੇ ਮੈਂ ਇੱਥੇ ਆਇਆ ਸੀਗਾ, ਆ ਬਿਲਕੁਲ ਝੋਨਾ ਨੰਗਾ ਸੀਗਾ। ਹੁਣ ਦੇਖ ਲਓ ਸਾਰਾ ਪਾਣੀ ਪਾਣੀ ਹੋ ਗਿਆ। ਹੁਣ ਅੱਗੇ ਜਾ ਰਿਹਾ ਇੱਧਰ ਆਪਣੇ ਬੈਕੇ ਵਾਲੀ ਸਾਈਡ, ਕਾਫੀ ਨੁਕਸਾਨ ਹੋ ਰਿਹਾ, ਜ਼ਮੀਨ ਡੁੱਬ ਗਈ ਹੈ।
ਜੀ, ਜੀ।
ਹਾਂਜੀ, ਹਾਂਜੀ।
ਕੱਲ੍ਹ ਜੋ ਖੇਤੀਬਾੜੀ ਮੰਤਰੀ ਆਏ ਸੀਗੇ, ਉਹਨਾਂ ਨੂੰ ਮਿਲੇ ਹੋ?
ਨਹੀਂ ਸਰ, ਮੈਂ ਕਿਧਰੇ ਵਾਂਢੇ ਸੀਗਾ, ਮੈਂ ਨਹੀਂ ਗਿਆ ਸਰ। ਤੇ ਵਿਸ਼ਵਾਸ ਦਵਾ ਗਏ ਨੇ ਗਰੀਬਾਂ ਨੂੰ, ਜਿਹੜੇ ਲੋਕ ਹੜ੍ਹਾਂ ਦੇ ਪੀੜਤ ਹੈਗੇ ਨੇ।
ਸਵਾਲ ਹੈ ਜੀ ਰਾਜ ਜੀ, ਚਲੋ ਤੁਸੀਂ ਇਸ ਪਾਰਟੀ ਨਾਲ ਸੰਬੰਧਿਤ ਹੋ, ਆਮ ਆਦਮੀ ਪਾਰਟੀ ਦੇ ਨਾਲ, ਤਾਂ ਲੀਡਰ ਸਾਰੇ ਆ ਰਹੇ ਨੇ ਸਾਰੇ ਪਾਰਟੀਆਂ ਦੇ।
ਹਾਂਜੀ, ਹਾਂਜੀ।
ਲੋਕਾਂ ਦਾ ਸਵਾਲ ਇਹ ਹੈ ਕਿ ਕੱਲੀਆਂ ਫੋਟੋਆਂ ਖਿਚਵਾ ਕੇ ਤੇ ਬਸ ਵਾਪਸ।
ਨਹੀਂ, ਇਹੀ ਕੋਈ ਗੱਲ ਨਹੀਂ। ਵੈਸੇ ਤਾਂ ਰਾਸ਼ਨ ਕੋਈ ਜਿਹੜਾ ਕੋਈ ਪਸ਼ੂਆਂ ਦਾ ਚਾਰਾ ਭੇਜ ਰਹੇ ਨੇ ਤੇ ਬਾਕੀ ਵਿਸ਼ਵਾਸ ਦਵਾ ਗਏ ਨੇ, ਜਿਹੜਾ ਬਾਕੀ ਕੋਈ ਸਮਾਨ ਕਿਸ ਤਰ੍ਹਾਂ ਦੀ ਲੋੜ ਹੈ, ਮੰਤਰੀ ਸਾਹਿਬ ਵੀ ਕਹਿ ਗਏ ਨੇ, ਅਸੀਂ ਲਿਆ ਕੇ ਦੇਵਾਂਗੇ, ਜਿੰਨੀ ਗਰੀਬਾਂ ਦੀ ਸਹਾਇਤਾ ਹੋਈ ਕਰਾਂਗੇ।
ਵੀਰ ਜੀ।
ਜੀ, ਨੂਰ ਸ਼ਾਹ ਦੇ, ਬੱਲੇ ਸ਼ਾਹ ਦੇ ਤੜ ਰਹਿਣ ਵਾਲੇ। ਅੱਛਾ। ਸਾਡੀ ਦਰਿਆ ਦੇ ਨਾਲ ਹੀ ਜ਼ਮੀਨ ਪੈਂਦੀ ਹੈ ਜੀ। ਜੀ। ਸਾਡੀ ਅੱਜ 15 ਦਿਨ ਹੋ ਗਏ, ਵੀ ਮਤਲਬ ਹਫ਼ਤਾ ਕੁ ਹੋ ਗਿਆ ਪਾਣੀ ਪਏ ਨੂੰ, ਜੀ। ਤੇ ਹਫ਼ਤਾ ਕੁ ਵਿੱਚ ਵਿੱਚ ਦਰਿਆ ਦੇ ਚੱਲਦਾ ਰਿਹਾ ਜੀ। ਸਾਡੇ ਉੱਥੇ ਪੱਠੇ ਵੀ ਡੁੱਬ ਗਏ ਜੀ, ਸਾਰੀ ਚੀਜ਼ ਡੁੱਬ ਗਈ ਜੀ। ਜੀ। ਸਰਕਾਰ ਕੋਲ ਇਹ ਚਾਹੁੰਦੇ ਨੇ ਜਾਂ ਹਰ ਸਾਲ ਸਾਡੀ ਪਰ ਵਾਹੀ ਬਚੀ ਹੈ ਜੀ, ਸਾਨੂੰ ਪਰ ਮੁਆਵਜ਼ਾ ਵੀ ਨਹੀਂ ਮਿਲਾ ਕਿਸੇ ਗੱਲ, ਸਾਨੂੰ ਸਾਡੀ ਸਾਰੀ ਮਾਲਕੀ ਜ਼ਮੀਨ ਹੈ ਜੀ, ਸਾਨੂੰ 1 ਰੁਪਈਆ ਨਹੀਂ ਸਰਕਾਰ ਨੇ ਦਿੱਤਾ ਜੀ। ਜਾਂ ਤਾਂ ਸਰਕਾਰ ਵੀ ਪਾਣੀ ਦਾ ਚਲੋ ਕੀ ਕੰਟਰੋਲ ਹੋਣਾ ਹੈ, ਵੀ ਜਿਹਦੀ ਡੁੱਬੀ ਉਹਦਾ ਹੱਕ ਹੈਗਾ ਜੀ। ਸੁੱਕ ਤੇ ਅੱਜ ਕੱਲ੍ਹ ਲੋਕ ਲੈ ਜਾਂਦੇ ਨੇ ਜੀ, ਜਿਹਦੀ ਵਾਹੀ ਡੁੱਬੀ ਉਹਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ ਜੀ। ਸਾਨੂੰ ਇਹ ਸਰਕਾਰ ਕੋਈ ਨਹੀਂ ਜਾਂਦੇ, ਜਿਹਦੀ ਡੁੱਬੇ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ। ਸੁੱਕ ਤੇ ਲੋਕ ਮਕਾਨ ਵੀ ਬਣਵਾ ਲੈਂਦੇ ਨੇ, ਸਾਰਾ ਕੁਝ, ਸਾਡੇ ਮਕਾਨ ਵੀ ਡਿੱਗੇ ਨੇ ਪਾਣੀ ਦੇ ਵਿੱਚ, ਸਾਨੂੰ ਉਹ ਵੀ ਨਹੀਂ ਦਿੱਤੇ ਗਏ ਜੀ। ਜਿਹੜੇ ਸੁੱਕ ਤੇ ਬੈਠੇ ਉਹ ਲੈ ਗਏ ਜੀ।
ਹੁਣ ਤੁਹਾਡੀ ਕਿੰਨੀ ਫਸਲ ਡੁੱਬ ਚੁੱਕੀ ਹੈ ਜੀ?
ਸਾਡੀ ਜੀ, ਸਾਡੀ 7 ਕਿੱਲੇ ਡੁੱਬ ਗਏ ਜੀ ਇਸ ਟਾਈਮ। ਅਸੀਂ ਤਿੰਨ ਭਰਾ ਹਾਂ ਜੀ, 2.5-2.5 ਕਿੱਲੇ ਆਂਦੀ ਏ, ਸਾਡੀ 7 ਕਿੱਲੇ ਡੁੱਬ ਗਈ ਜੀ ਇਸ ਟਾਈਮ। ਜੇ ਵੇਖਾ ਜਾਵੇ ਜੀ, ਪਟਵਾਰੀ ਵੀ ਕਰ ਲਵੇ, ਇਸ ਟਾਈਮ 10-10 ਫੁੱਟ ਉੱਤੇ ਪਾਣੀ ਫਿਰਦਾ ਜੀ।